ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਤੇ ਦੋਸਤੋ, ਅੱਜ ਤੁਹਾਡੇ ਲਈ ਇੱਕ ਛੋਟੀ ਜਿਹੀ ਵਛੇਰੀ ਲਿਆਏ, ਜਮਾਂ ਦੁੱਧੋਂ ਟੁੱਟ ਕੇ ਆਈ ਹੈ, ਲਾਈਨ ਦੀ ਵਛੇਰੀ ਆ, ਪਰ ਭਾਅ ਪਰਤੇ ਵਾਲੀ ਆ। ਕਿਹੜੀ ਲਾਈਨ ਆ, ਕਿੰਨੀ ਉਮਰ ਆ, ਕੀ ਮਾਰਕਿੰਗ ਆ, ਸਾਰੀ ਦੱਸਾਂਗੇ। ਬਾਕੀ ਜਿਹੜੀ ਬਣਾਵਟ ਆ ਉਹ ਤੁਸੀਂ ਆਪ ਹੀ ਚੈੱਕ ਕਰ ਲਿਓ। ਵਾਲ ਭੌਰੀਆਂ ਦੇ ਆਪਣੇ ਜਾਨਵਰ ਤਕਰੀਬਨ ਸਾਰੇ ਸਾਫ਼ ਹੀ ਹੁੰਦੇ। ਤੇ ਜਿਹੜੇ ਭਰਾ ਆਪਣੇ ਨਾਲ ਚੈਨਲ ਤੇ ਨਵੇਂ ਜੁੜੇ, ਉਹਨਾਂ ਨੂੰ ਬੇਨਤੀ ਹੈ ਵੀਰੋ, ਚੈਨਲ ਸਬਸਕ੍ਰਾਈਬ ਕਰ ਲਿਓ, ਜਲਦੀ ਜਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਅਸੀਂ ਰੋਜ਼ਾਨਾ ਹੀ ਤੁਹਾਡੇ ਲਈ ਨਵੇਂ ਤੋਂ ਨਵਾਂ ਜਾਨਵਰ ਲਿਆਉਂਦੇ ਰਹੀਏ। ਤੇ ਅੱਜ ਲਿਆਇਆ ਮਾਰਵਾੜੀ ਵਛੇਰੀ ਦੋਸਤੋ, ਬਹੁਤ ਚੰਗੀ, ਦਿੰਦੇ ਹਾਂ ਡਿਟੇਲ। ਉਮਰ ਦੋਸਤੋ ਚਾਰ ਕੁ ਮਹੀਨੇ ਮਸਾਂ ਹੀ ਹੋਈ ਹੈ ਬੱਚੀ, ਦੁੱਧੋਂ ਟੁੱਟ ਕੇ ਆਈ ਹਜੇ। ਤੁਸੀਂ ਆਪ ਹੀ ਵੀਡੀਓ ਦੇ ਵਿੱਚ ਹੀ ਦੇਖ ਲਓ, ਬੱਚੀ ਨੂੰ ਰੱਸੇ ਨਾਲ ਤੁਰਨ ਦਾ ਪਤਾ ਹੀ ਨਹੀਂ। ਮਾਂ ਦੇ ਨਾਲੋਂ ਟੁੱਟ ਕੇ ਬੱਚੀ ਦੇ ਰੱਸਾ ਪਿਆ ਨਵਾਂ ਜੀ। ਸਾਰਿਆਂ ਤੋਂ ਪਹਿਲਾਂ ਤਾਂ ਆਪਾਂ ਇਹਦੇ ਕੰਨ ਦੇਖੋ, ਜਮਾਂ ਛੋਟਾ ਛੋਟਾ ਡੇਢ ਡੇਢ ਇੰਚੀ ਦੇ ਕੰਨ ਆ, ਉਹ ਵੀ ਅੱਧੀ ਅੱਧੀ ਕੁੰਡੀ ਮੋੜੀ ਪਈ ਹੈ। ਤੇ ਦੂਜਾ ਪਟਾ ਬਹੁਤ ਸੋਹਣਾ, ਜੋ ਮੱਥੇ ਵਾਲਾ ਬਲੇਜ ਹੈ ਨਾ, ਬਹੁਤ ਸੋਹਣਾ ਪਰਫੈਕਟ ਬਲੇਜ ਆ, ਕੋਈ ਚੌੜਾ ਨਹੀਂ ਹੁੰਦਾ ਆਸੇ ਪਾਸੇ ਦੇ। ਜਦੋਂ ਹੁਣ ਬੱਚੀ ਘੁੰਮੂ ਤੁਹਾਨੂੰ ਉਦੋਂ ਪਤਾ ਚੱਲੂ, ਦੇਖੋ ਘੁੰਮਦੀ ਬੱਚੀ ਦੇ ਪਤਾ ਚੱਲਦਾ ਨਾ। ਆਹ ਬੱਚੀ ਦੀ ਵੀਡੀਓ ਮੈਂ ਤੋਰੇ ਦੀ ਤਾਂ ਬਣਾਈ ਹੈ, ਹਜੇ ਇਹਦੇ ਰੱਸਾ ਨਵਾਂ ਪਿਆ ਕਰਕੇ ਇਹਨੂੰ ਖੜ੍ਹਨ ਦਾ ਪਤਾ ਹੀ ਨਹੀਂ ਕੋਈ, ਇਹਨੂੰ ਪਤਾ ਨਹੀਂ ਵੀ ਰੱਸਾ ਕੀ ਚੀਜ਼ ਹੁੰਦੀ, ਕਿਵੇਂ ਮੈਂ ਖੜ੍ਹਨਾ। ਰੱਸੇ ਦੀ ਹਜੇ ਮਾੜਾ ਥੋੜ੍ਹਾ ਮੰਨੀ ਜਾਏ, ਕਿਉਂ ਇਹ ਉਮਰ ਹੀ ਜਿਹੜੀ ਚਾਰ ਕੁ ਮਹੀਨੇ ਦੀ ਹੁੰਦੀ ਹੈ ਤਾਂ ਤਿਉ ਨਾਲ ਪਾਲਣ ਵਾਲੀ ਹੁੰਦੀ ਹੈ। ਸੋ ਜਿਹੜਾ ਕੋਈ ਹੋਵੇ ਬੱਚਿਆਂ ਵਾਂਗੂ ਨਾ ਵਛੇਰੀ ਪਾਲਣਾ ਚਾਹੁੰਦਾ ਹੋਵੇ ਤਾਂ ਉਹਨੂੰ ਤਾਂ ਯਾਰ ਪੂਰਾ ਪੰਜ ਸੱਤ ਹਜ਼ਾਰ ਸਸਤੀ ਵੀ ਦੇ ਦਾਂਗੇ ਹੋਰ ਨਾ। ਪਰ ਬੱਚੀ ਤਿਉ ਖੋਰੀ ਬਹੁਤ ਆ, ਤਿਉ ਬਹੁਤ ਲੈਂਦੀ ਹੈ। ਤੁਸੀਂ ਹੱਥ ਫੇਰੀ ਚੱਲਿਓ, ਹੱਥ ਦੇ ਨਾਲ ਐਂ ਸੁੰਘੀ ਜਾਣਾ, ਕੋਲ ਜਾ ਕੇ ਜਦੋਂ ਬਹਿੰਦੇ ਆ ਕੱਪੜਿਆਂ ਨੂੰ ਮੂੰਹ ਲਾਈ ਜਾਣਾ, ਬਹੁਤ ਪਿਆਰ ਵਾਲੀ ਬੱਚੀ ਆ। ਅਤੇ ਕੁੰਡੀ ਕਾਂਡੀ ਕੰਨਾਂ 'ਚ ਬਹੁਤ ਆ। ਬਾਕੀ ਮਾਰਕਿੰਗ ਬਾਰੇ ਆਪਾਂ ਗੱਲ ਕਰਦੇ, ਮੱਥੇ ਪੂਰਾ ਬਲੇਜ ਆ ਜੀ, ਅਤੇ ਮਗਰਲੇ ਦੋ ਪੈਰ ਚਿੱਟੇ ਆ। ਤੁਸੀਂ ਵੀਡੀਓ ਦੇ ਵਿੱਚ, ਚੱਲਦੀ ਵੀਡੀਓ 'ਚ ਦੇਖ ਸਕਦੇ ਆ, ਇਹਦੇ ਦੋ ਪੈਰ ਚਿੱਟੇ ਆ। ਅਤੇ ਜੇ ਪਿਓ ਵਾਲੇ ਪਾਸਿਓਂ ਖਾਨਦਾਨ ਦੀ ਗੱਲ ਕਰੀਏ, ਦੋਨੇ ਲਾਈਨਾਂ ਬਹੁਤ ਇਹਦੇ ਜ਼ਬਰਦਸਤ ਆ। ਇਹ ਆ ਦੋਸਤੋ ਵਿਕਾਸ ਪੁਸ਼ਕਰ ਚੈਂਪੀਅਨ ਹੋਇਆ ਸੀ ਤਕਰੀਬਨ ਮੇਰੇ ਹਿਸਾਬ ਨਾਲ ਦੋ ਹਜ਼ਾਰ ਪੰਦਰਾਂ ਦਾ ਸ਼ਾਇਦ ਚੈਂਪੀਅਨ ਸੀ, ਜਿੱਥੋਂ ਤੱਕ ਮੈਨੂੰ ਨੌਲੇਜ ਆ। ਦੋ ਹਜ਼ਾਰ ਪੰਦਰਾਂ ਪੁਸ਼ਕਰ ਚੈਂਪੀਅਨ ਵਿਕਾਸ ਘੋੜਾ ਜੀ, ਉਹਦੀ ਪੋਤੀ ਆ, ਉਹਦਾ ਗਾਂਹ ਬੱਚਾ ਹੋਇਆ ਬਾਈ ਨਰੇਸ਼ ਉਹਨਾਂ ਕੋਲ ਸੀ ਤੇਜਵੀਰ ਘੋੜਾ, ਸ਼ਾਇਦ ਹੁਣ ਵੀ ਹੋਵੇ, ਤੇਜਵੀਰ ਦੀ ਬੱਚੀ ਹੈ ਜੀ। ਗਾਰੰਟੀ ਨਾਲ ਦੋਸਤੋ ਤੇਜਵੀਰ ਘੋੜੇ ਦੀ ਆ, ਬਾਈ ਹੁਣਾਂ ਨਾਲ ਤੁਸੀਂ ਕਨਫਰਮ ਵੀ ਕਰ ਸਕਦੇ ਨਰੇਸ਼ ਹੁਣਾਂ ਤੋਂ। ਤੇਜਵੀਰ ਘੋੜੇ ਦੀ ਬੱਚੀ ਆ, ਵਿਕਾਸ ਆ ਜਿਹੜਾ ਪੁਸ਼ਕਰ ਚੈਂਪੀਅਨ ਉਹਦੀ ਪੋਤੀ ਆ। ਇਹ ਹੋ ਗਿਆ ਪਿਓ ਵਾਲੇ ਪਾਸਿਓਂ ਖਾਨਦਾਨ। ਅਤੇ ਜੇ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਮਾਂ ਵਾਲਾ ਪਾਸਾ ਮੱਝੂ ਕੇ ਲਾਈਨ ਚੋਂ ਜੀ, ਨੀਲੀ ਮਾਂ ਸੀ ਇਹਦੀ ਮੱਝੂ ਖਾਨਦਾਨ ਚੋਂ।
ਪੰਜਾਬ ਨਸਲ ਦੀ। ਸੋ ਖਾਨਦਾਨ ਪੰਜਾਬ ਨਸਲ ਦਾ, ਮੱਝੂ ਕੇ ਲੈਣ ਦਾ ਜਦੋਂ ਨਾਂ ਲਿਆ ਤਾਂ ਫਿਰ ਤਾਂ ਕੋਈ ਹੋਰ ਦੱਸਣ ਦੀ ਲੋੜ ਹੀ ਨਹੀਂ ਪੈਂਦੀ। ਜਿਹੜਾ ਇਹਦਾ ਨਾਨਕਾ ਪਰਿਵਾਰ ਆ, ਉਹ ਮੱਝੂ ਕੇ ਖਾਨਦਾਨ ਚੋਂ ਆ। ਬਾਪ ਵਾਲਾ ਪਾਸਾ ਵਿਕਾਸ ਦੀ ਪੋਤੀ ਆ ਤੇ ਤੇਜਵੀਰ ਦੀ ਬੱਚੀ ਆ। ਸੋ ਦੋਨੇ ਪਾਸੋਂ ਖਾਨਦਾਨ ਬਹੁਤ ਜ਼ਬਰਦਸਤ ਆ ਤੇ ਬੱਚੀ ਨੇ ਕਾਲੀ ਹੋ ਜਾਣਾ ਦੋਸਤੋ। ਰੰਗ ਰੰਗ ਬੱਚੀ ਦਾ ਕਾਲਾ ਰਹੂ, ਮੱਥੇ ਪਟਾ, ਦੋ ਪੈਰ ਚਿੱਟੇ ਆ, ਲੈਂਥ ਲੁੰਥ ਦੀ ਸੋਹਣੀ ਆ, ਲੱਤ ਲੁੱਤ ਦੀ ਲੰਬਾਈ ਵੀ ਚੰਗੀ ਆ, ਕੱਦ ਚੰਗਾ ਕੱਢੂ, ਬਾਕੀ ਮਾਰਕਾ ਬਹੁਤ ਸੋਹਣਾ। ਤੇ ਦੂਜੀ ਗੱਲ ਮੇਨ ਆ ਜਿਹੜੀ, ਬਾਲ ਭੌਰੀਆਂ ਤੋਂ ਸਾਫ਼ ਆ ਤੇ ਕੰਨਾਂ ਕੁੰਨਾਂ ਦੀ ਸੁਨੱਖੀ ਆ, ਕੁੰਡੀ ਵਾਲਾ ਕੰਨ। ਵੀਡੀਓ ਦੇ ਵਿੱਚ ਬੱਚੀ ਨੂੰ ਆਪਦੇ ਆਪ ਨੂੰ ਦਿਖਾਇਆ ਨਹੀਂ, ਜਿੰਨਾ ਬੱਚੀ ਸਾਹਮਣੇ ਦਿਖਦੀ ਹੈ ਨਾ ਵੀ ਸੋਹਣੀ ਜਾਪਦੀ ਆ, ਉਨਾ ਬੱਚੀ ਵੀਡੀਓ 'ਚ ਨਹੀਂ ਦਿਸੀ। ਸੋ ਮੈਂ ਉਹ ਭਰਾਵਾਂ ਨੂੰ ਦੱਸੂ ਜਿਨ੍ਹਾਂ ਦੇ ਪਸੰਦ ਆ ਜੇ ਤਾਂ ਬੱਚੀ ਆ ਕੇ ਇੱਕ ਵਾਰ ਸਾਹਮਣੇ ਦੇਖ ਲਿਓ, ਤੁਹਾਡਾ ਮਨ ਖੁਸ਼ ਹੋ ਜੂ ਯਾਰ, ਦੇਖ ਕੇ ਨਿਰਾਸ਼ ਨਹੀਂ ਹੁੰਦੇ। ਸੌ ਪਰਸੈਂਟ ਤੁਸੀਂ ਬੱਚੀ ਲੈ ਕੇ ਜਾਓਗੇ। ਤੇ ਬਾਕੀ ਭਾਅ ਪੜਤੇ ਵਾਲੀ ਆ, ਜੇ ਕੋਈ ਹੋਵੇ ਘਰੇ ਰੱਖਣ ਵਾਲਾ ਜਾਂ ਸੇਵਾ ਕਰਨ ਨੂੰ ਤਾਂ ਹੋਰਾਂ ਨਾਲੋਂ ਪੰਜ ਸੱਤ ਹਜ਼ਾਰ ਸਸਤੀ ਦੇ ਦਾਂ। ਮੈਂ ਫੇਰ ਵੀਡੀਓ ਕਹਿੰਦਾ ਤੇ ਨੰਬਰ ਕਰ ਲਿਓ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ।